ਬਹੁਤ ਜ਼ਿਆਦਾ ਕਰਨ ਡਿਆ ਜੀ। ਅਤੇ ਚਲੋ ਇਲਾਕੇ ਦਾ ਮਾਣ ਕੀਤਾ, ਪਿੰਡ ਦਾ ਮਾਣ ਹੋਇਆ, ਪੰਜਾਬ ਦਾ ਮਾਣ ਹੋਇਆ ਵਾ। ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਧੀ ਨੇ ਏਡੇ ਤਕੜੇ ਅਹੁਦੇ 'ਤੇ ਅਹੁਦਾ ਲਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਜਦੋਂ ਦਾ ਹੁੰਦੀ ਰਹਿੰਦੀ ਸੀ ਗੱਲਬਾਤ ਹੁੰਦੀ ਆ। ਪੰਜਵੀਂ ਸਕੂਲੇ ਪੜ੍ਹੇ ਆ ਅਤੇ ਉੱਥੋਂ ਮੁੜ ਕੇ ਬਾਅਦ 'ਚ ਬੇਰਨ ਕਾਲਜ ਨੇ ਲਾਏ 2 ਸਾਲ। ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੀ। ਅਤੇ ਪਹਿਲੋਂ ਬੇਟੀ ਗਈ, ਬਾਅਦ 'ਚ ਬੇਟਾ ਗਿਆ ਵਾ ਆਪਣੇ ਆਕਾਸ਼ਦੀਪ ਸਿੰਘ। ਇਹ ਆਪਣੇ ਥੋੜ੍ਹਾ ਲੇਟ ਗਿਆ 6 ਮਹੀਨੇ ਅਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ। ਏਅਰਪੋਰਟ 'ਤੇ ਪਹਿਲਾਂ ਜ਼ਿਆਦਾ ਜ਼ਿਆਦਾ ਰਹੀ ਹੈ ਸਾਡੀ ਗੁੱਡੀ। ਅਤੇ ਉੱਥੋਂ ਮੁੜ ਕੇ ਬਾਅਦ 'ਚ ਚਲੋ ਜੀ ਉੱਥੋਂ ਕਿਹੜੀ ਪੁਲਿਸ ਕਹਿੰਦੀ ਮੈਂ ਜਾਣਾ ਵਾ। ਮੈਂ ਕਿਹਾ ਚਲੋ ਵਧੀਆ, ਪੁਲਿਸ ਟਰਾਈ ਕੀਤੀ ਅਤੇ ਬਹੁਤ ਵਧੀਆ। ਅੱਜ ਉਹਦੇ ਮਿਹਨਤ ਸਿਰ 'ਤੇ ਅਸੀਂ ਇੱਥੇ ਅੱਜ ਬੜੀ ਖੁਸ਼ੀ ਦੀ ਗੱਲ ਆ ਅਤੇ ਸਾਰਾ ਸਾਡਾ ਪਰਿਵਾਰ ਬੈਠਾ ਵਾ, ਸਾਡਾ ਬਹੁਤ ਧੰਨਵਾਦ ਆ।
ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ, ਉਹਦੀ ਮਿਹਨਤ ਰੰਗ ਲਿਆਈ ਆ।
ਬਹਿ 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 ਬਹਿ।
ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਬਾਬਾ ਜੋਗਾ ਸਿੰਘ ਜੀ ਦੀ, ਤਰਨਾ ਦਲ ਵਾਲਿਆਂ ਦੀ, ਉਹਨਾਂ ਦੀਆਂ ਅਰਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ। ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ। ਬਾਕੀ ਇਹਦਾ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਸੀ। ਉਹ ਡੋਲੀ ਮੈਡਮ, ਗੁਰਦੀਸ਼ ਮੈਡਮ, ਅਮਨਦੀਪ ਮੈਡਮ, ਉਹ ਬੜੇ ਇਹਦੇ ਤੋਂ ਇੰਪ੍ਰੈਸ ਹੁੰਦੇ ਸੀ ਵੀ ਬੜੀ ਇੰਟੈਲੀਜੈਂਟ ਆ, ਪੋਜੀਸ਼ਨ ਹੋਲਡਰ ਬੱਚਾ ਸਾਡਾ। ਜਦੋਂ ਉਹਨੂੰ ਜੰਪ ਕਰਾਇਆ, ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ, ਤੁਸੀਂ ਇਹਦੀ ਪੋਜੀਸ਼ਨ ਡਾਊਨ ਕਰ ਦੇਣੀ ਆ। ਮੈਂ ਕਿਹਾ ਇਹ ਜ਼ਿੰਮੇਵਾਰੀ ਮੇਰੀ ਆ, ਮੈਂ ਮਿਹਨਤ ਕਰਾਉਂਗੀ ਤੇ ਉਸੇ ਪੋਜੀਸ਼ਨ 'ਤੇ ਕਾਇਮ ਰਹੂਗੀ। ਤੇ ਬਾਕੀ ਪੰਜ ਗ੍ਰਹਿ ਸਕੂਲ ਦਾ, ਗੁਰੂ ਹਰਿਰਾਏ ਇੰਟੈਲੀਜੈਂਟ ਰਹੀਏ ਸਕੂਲ ਅਕੈਡਮੀ ਜਿਹੜੀ ਆ, ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਆਉਣ 'ਚ।